ਹਾਂਜੀ ਸਰ, ਅੱਜ ਦੀ ਝਬਾਲ ਰੋਡ ਤੇ ਰਾਤ ਨੂੰ ਅੱਗ ਲੱਗੀ ਹੈ ਤੇ ਕੀ ਕਾਰਨ ਹੈ ਜਾਂ ਕਿੰਨੀਆਂ ਗੱਡੀਆਂ ਇੱਥੇ ਫਾਇਰ ਬ੍ਰਿਗੇਡ ਤੋਂ?
ਦੋ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ, ਅੱਗ ਦੇ ਉੱਤੇ ਬਿਲਕੁਲ ਕਾਬੂ ਪਾ ਲਿਆ ਉਹਨਾਂ। ਅਜੇ ਪਤਾ ਨਹੀਂ ਲੱਗ ਸਕਿਆ ਵੀ ਅੱਗ ਕਿਉਂ ਲੱਗੀ। ਹੋ ਸਕਦਾ ਗਰਮੀ ਦੇ ਨਾਲ ਕੋਈ ਗੈਸਾਂ ਗੂਸਾਂ ਬਣ ਕੇ ਨਾ ਸ਼ਾਇਦ ਲੱਗ ਗਈ ਹੋਵੇ, ਪਰ ਫਿਲਹਾਲ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ।
ਅਕਸਰ ਵੇਖਿਆ ਜਾ ਰਿਹਾ ਕਿ ਕਾਫੀ ਜਗ੍ਹਾ ਤੇ ਗਰਮੀ ਹੋਣ ਕਰਕੇ ਅੱਜ ਕੱਲ੍ਹ ਜਿਹੜਾ ਕਿ ਕਾਗਜ਼ ਪੱਤਰ ਜਿਹੜੇ ਸੁੱਕੇ ਹੁੰਦੇ, ਕੂੜਾ ਜਿਹੜਾ ਸੁੱਕ ਜਾਂਦਾ ਹੈ ਤੇ ਕੋਈ ਨਾ ਕੋਈ ਕਾਰਨ ਬਣ ਜਾਂਦਾ ਅੱਗ ਲੱਗਣ ਦਾ, ਤੇ ਲੋਕਾਂ ਨੂੰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਲੋਕਾਂ ਨੂੰ ਸਾਵਧਾਨੀਆਂ ਇਹ ਵਰਤਣੀਆਂ ਚਾਹੀਦੀਆਂ ਵੀ ਇਹਨਾਂ ਚੀਜ਼ਾਂ ਤੋਂ ਜਿਹੜਾ ਵਾ ਆਪਣੇ ਅੱਗ ਬੁਝਾਉਣ ਵਾਲੇ ਜਿਹੜੇ ਵੀ ਆ ਜੰਤਰ, ਉਹਨਾਂ ਨੂੰ ਕੋਲ ਰੱਖਣਾ ਚਾਹੀਦਾ ਇਹ, ਖਾਸ ਕਰਕੇ ਅਜਿਹੇ ਸਥਾਨ ਜਿੱਥੇ ਕੂੜਾ ਕਰਕਟ ਜਾਂ ਸੁੱਕੇ ਚੀਜ਼ਾਂ ਚੂਜ਼ਾਂ ਪਈਆਂ।
ਜੀ। ਤੇ ਹੁਣ ਅੱਜ ਤੁਹਾਨੂੰ ਕਿਵੇਂ ਸੂਚਨਾ ਮਿਲੀ ਕਿ ਇੱਥੇ ਝਬਾਲ ਰੋਡ ਤੇ ਕਿਸੇ ਨੇ ਫੋਨ ਕੀਤਾ ਜਾਂ ਤੁਸੀਂ ਵੈਸੇ ਹੀ ਲੰਘ ਰਹੇ ਸੀ ਇੱਥੋਂ?
ਨਹੀਂ ਜੀ, ਇਹ ਸੂਚਨਾ ਮਿਲਣ 'ਤੇ ਹੀ ਆਏ ਹਾਂ ਅਸੀਂ।
ਅੱਛਾ ਜੀ।
ਹਾਂਜੀ।
ਤੇ।